ਤੇ ਹੁਣ ਸਾਡਾ 9 ਫਰਵਰੀ ਨੂੰ ਟੂਰਨਾਮੈਂਟ ਹੈਗਾ, ਜਿਹਦੇ 'ਚ 100 ਤੋਂ ਜ਼ਿਆਦਾ ਪਾਰਟਿਸਪੈਂਟ ਹੈਗੇ। ਇਹਦੇ 'ਚ ਜਿਸ ਬੰਦੇ ਨੂੰ ਗੋਲਫ ਖੇਲਣ ਦੀ ਇਜਾਜ਼ਤ ਹੁੰਦੀ ਹੈ, ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲਦਾ ਹੈ, ਜਿਹੜਾ ਕਿ ਕੋਰਸ ਤੇ ਖੇਲ ਸਕਦੇ ਹੈ।
ਅੱਛਾ, ਇਸ ਤੋਂ ਪਹਿਲਾਂ ਵੀ ਤੁਹਾਡੇ ਹੁੰਦੇ ਰਹੇ ਆ, ਜਿਹੜਾ ਇਸ ਵਾਰ ਦਾ ਐਡੀਸ਼ਨ ਹੈ, ਅੱਜ ਕੀ ਖਾਸ ਹੈ?
ਇਸ ਐਡੀਸ਼ਨ 'ਚ ਅਸੀਂ ਕੁਝ ਨਏ ਗੋਲਫਰ ਨੂੰ ਤਿਆਰ ਕੀਤਾ ਹੈ। ਅੱਠ ਬੰਦੇ ਇੱਦਾਂ ਦੇ ਹੈ ਜਿਹੜੇ ਸਾਡੇ ਪਿਛਲੇ ਟੂਰਨਾਮੈਂਟਾਂ ਤੋਂ ਲੈ ਕੇ ਅੱਜ ਤੱਕ ਅਸੀਂ ਐਡ ਕੀਤੇ ਹੈ ਤੇ ਉਹ ਪਹਿਲੀ ਵਾਰ ਖੇਡਣਗੇ। ਕ੍ਰਿਕਟ ਦਾ, ਕੁਸ਼ਤੀ ਦਾ ਤੇ ਗੋਲਫ ਦਾ ਕਾਫੀ ਇੱਕ ਆਪਸ 'ਚ ਮੇਲ ਜੋਲ ਹੈਗਾ। ਜਿਹਨੂੰ ਕ੍ਰਿਕਟ ਚੰਗੀ ਆਂਦੀ ਹੈ, ਉਹ ਗੋਲਫ ਚੰਗਾ ਖੇਡਦਾ ਹੈ। ਜਿਹਨੂੰ ਕੁਸ਼ਤੀ ਚੰਗੀ ਆਂਦੀ ਹੈ, ਉਹ ਵੀ ਗੋਲਫ 'ਚ ਚੰਗਾ ਖੇਡਦਾ, ਕਿਉਂਕਿ ਜਿਹੜਾ ਪਹਿਲਾ ਸ਼ਾਟ ਹੈ, ਉਹ ਕਈ ਲੋਕ 350 ਗਜ ਤੋਂ ਲੈ ਕੇ 375 ਗਜ, 400 ਗਜ ਤੱਕ ਵੀ ਖਿੱਚ ਦਿੰਦੇ ਹੈ। ਉਹਦੇ ਬਾਅਦ ਸ਼ਾਰਟ ਗੇਮ ਹੁੰਦੀ ਹੈ।
babushahi ਦੇਖ ਰਹੇ ਹੋ ਤੁਸੀਂ। Amateurs Golfer Society ਯਾਨੀ ਕਿ AGS ਇੱਕ ਗੋਲਫ ਦਾ ਟੂਰਨਾਮੈਂਟ ਕਰਵਾਉਣ ਜਾ ਰਹੀ ਹੈ ਤੇ ਜਿਹੜੇ ਵੀ ਗੋਲਫ ਲਵਰਸ ਨੇ, ਉਹਨਾਂ ਦੇ ਲਈ ਇੱਕ ਬੜਾ ਬੜਾ ਵਧੀਆ ਮੌਕਾ ਹੈਗਾ। ਤੇ ਇਸ ਟੂਰਨਾਮੈਂਟ ਬਾਰੇ ਗੱਲਬਾਤ ਕਰਾਂਗੇ। ਐਡਵੋਕੇਟ ਸੁਰੇਸ਼ ਕੁਮਾਰ ਗੁਪਤਾ ਸਾਡੇ ਨਾਲ ਮੌਜੂਦ ਨੇ, ਜਿਹੜੇ AGS ਦੇ ਨਾਲ ਜੁੜੇ ਹੋਏ ਨੇ। ਗੁਪਤਾ ਜੀ, ਜਿਹੜਾ ਇਹ ਟੂਰਨਾਮੈਂਟ ਤੁਸੀਂ ਕਰਵਾ ਰਹੇ ਹੋ, ਉਹਦੇ ਬਾਰੇ ਦੱਸੋ, ਕਿਹਦੇ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਤੇ ਕੀ ਖਾਸ ਹੋਊਗਾ ਇਹਦੇ 'ਚ?
ਐਕਚੁਅਲੀ ਐਮੇਚਿਓਰ ਗੋਲਫਰ ਸੁਸਾਇਟੀ ਅਸੀਂ ਰਜਿਸਟਰ ਕੀਤੀ ਸੀਗੀ ਨੀਤੀ ਆਯੋਗ ਕੋਲ, ਜਿਹੜਾ ਭਾਰਤ ਸਰਕਾਰ ਦਾ ਦਾਇਰਾ ਹੈ, ਤੇ ਇਹ ਅਸੀਂ 2019 ਚ ਸ਼ੁਰੂ ਕੀਤਾ ਸੀਗਾ ਤੇ ਮੈਂ ਉਹਦਾ ਫਾਊਂਡਰ ਟਰਸਟੀ ਹਾਂ ਤੇ ਮੇਰੇ ਸਾਥੀ ਲੋਕ ਇਹਦੇ ਨਾਲ ਜੁੜੇ ਹੋਏ ਹੈ। ਤੇ ਅਸੀਂ 8 ਟੂਰਨਾਮੈਂਟ ਅਜੇ ਤੱਕ ਕਰਾ ਚੁੱਕੇ ਹੈ। ਇੱਕ 29 ਸਤੰਬਰ ਨੂੰ ਸੀਗਾ, ਇੱਕ 1 ਦਸੰਬਰ ਨੂੰ ਸੀ, ਫਿਰ ਇੱਕ 22 ਦਸੰਬਰ ਨੂੰ ਸੀ ਤੇ ਹੁਣ ਸਾਡਾ 9 ਫਰਵਰੀ ਨੂੰ ਟੂਰਨਾਮੈਂਟ ਹੈਗਾ, ਜਿਹਦੇ 'ਚ 100 ਤੋਂ ਜ਼ਿਆਦਾ ਪਾਰਟਿਸਪੈਂਟ ਹੈਗੇ ਇਹਦੇ 'ਚ, ਜਿਹਦੇ 'ਚ 12 ਕੁ ਲੇਡੀਜ਼ ਹੈਗੀਆਂ ਤੇ 5-6 ਬੱਚੇ ਹੈਗੇ ਤੇ 80 ਕੁ ਅਡਲਟ ਬੰਦੇ ਖੇਡਣਗੇ।
ਠੀਕ ਹੈ, ਤੇ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਰੱਖਿਆ ਗਿਆ ਜੀ ਇਹਦੇ 'ਚ?
ਜਿਸ ਬੰਦੇ ਨੂੰ ਗੋਲਫ ਖੇਲਣ ਦੀ ਇਜਾਜ਼ਤ ਹੁੰਦੀ ਹੈ, ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲਦਾ ਹੈ, ਜਿਹੜਾ ਕਿ ਕੋਰਸ ਤੇ ਖੇਲ ਸਕਦੇ ਹੈ। ਤੇ ਕੋਈ ਵੀ ਆਦਮੀ ਜਿਹਨੂੰ ਗੋਲਫ ਆਂਦਾ ਹੈ, ਤੇ ਐਤਕੀ ਅਸੀਂ ਸਾਡਾ ਟੂਰਨਾਮੈਂਟ ਜਿਹੜੇ ਪੰਚਕੂਲਾ ਗੋਲਫਰ ਕਲੱਬ ਦੇ ਮੈਂਬਰ ਹੈ, ਉਹ ਜ਼ਿਆਦਾਤਰ ਖੇਡ ਰਹੇ ਹੈ।
ਅੱਛਾ, ਇਸ ਤੋਂ ਪਹਿਲਾਂ ਵੀ ਤੁਹਾਡੇ ਹੁੰਦੇ ਰਹੇ ਆ, ਜਿਹੜਾ ਇਸ ਵਾਰ ਦਾ ਐਡੀਸ਼ਨ ਹੈ, ਅੱਜ ਕੀ ਖਾਸ ਹੈ?
ਇਸ ਐਡੀਸ਼ਨ 'ਚ ਅਸੀਂ ਕੁਝ ਨਏ ਗੋਲਫਰ ਨੂੰ ਤਿਆਰ ਕੀਤਾ ਹੈ। ਅੱਠ ਬੰਦੇ ਇੱਦਾਂ ਦੇ ਹੈ ਜਿਹੜੇ ਸਾਡੇ ਪਿਛਲੇ ਟੂਰਨਾਮੈਂਟਾਂ ਤੋਂ ਲੈ ਕੇ ਅੱਜ ਤੱਕ ਅਸੀਂ ਐਡ ਕੀਤੇ ਹੈ ਤੇ ਉਹ ਪਹਿਲੀ ਵਾਰ ਖੇਡਣਗੇ। ਤੇ ਐਤਕੀ ਬਹੁਤ ਉਤਸ਼ਾਹ ਨਾਲ ਇਹ ਟੂਰਨਾਮੈਂਟ ਖੇਡਿਆ ਜਾ ਰਿਹਾ, ਜਿਹਦੇ 'ਚ ਕੁਝ ਲੋਕ ਬਾਹਰੋਂ ਵੀ ਆ ਰਹੇ ਹੈ, ਦਿੱਲੀਓਂ ਵੀ ਪਾਰਟੀਸਪੇਟ ਕਰ ਰਹੇ ਹੈ, ਹਿਮਾਚਲ ਤੋਂ ਵੀ ਆ ਰਹੇ ਹੈ ਤੇ ਕੁਝ ਬਿਊਰੋਕਰੈਟ ਵੀ ਨਏ ਐਡ ਹੋਏ ਹੈ, ਜਿਨ੍ਹਾਂ ਨੇ ਸ਼ੌਂਕ ਦੱਸਿਆ ਹੈ ਕਿ ਵੀ ਅਸੀਂ ਵੀ ਗੋਲਫ ਖੇਡਣਾ ਚਾਹੁੰਦੇ ਹਾਂ, ਤੇ ਅਸੀਂ ਉਹਨਾਂ ਨੂੰ ਐਡ ਕੀਤਾ ਹੈ।
ਟਰਾਈ ਸਿਟੀ 'ਚ ਆਪਾਂ ਗੱਲ ਕਰੀਏ ਤਾਂ ਗੋਲਫ ਦੀ ਜਗ੍ਹਾ ਤੁਸੀਂ ਕਿੱਥੇ ਜੇ ਦੇਖਦੇ ਹੋ?
ਅਸੀਂ ਵੈਸੇ ਤੇ ਕੋਸ਼ਿਸ਼ ਇਹ ਕੀਤੀ ਹੈ ਕਿ ਵੀ ਹਰਿਆਣਾ ਦੇ ਹਰ ਜ਼ਿਲ੍ਹੇ 'ਚ ਅਸੀਂ ਇੱਕ ਗੋਲਫ ਰੇਂਜ ਬਣਾਈਏ, ਪਰ ਸ਼ੁਰੂਆਤ ਅਸੀਂ ਪੰਚਕੂਲੇ ਡਿਸਟ੍ਰਿਕਟ ਤੋਂ ਕੀਤੀ ਹੈ ਤੇ ਸਰਕਾਰ ਹੁਣ ਜਗ੍ਹਾ ਢੂੰਡ ਰਹੀ ਹੈ। ਸਾਨੂੰ ਚਿੱਠੀ ਆ ਗਈ ਹੈ ਕਿ ਤੁਸੀਂ ਮਿਲ ਕੇ ਸਰਕਾਰ ਨਾਲ ਦੇਖੋ ਕਿ ਕਿਹੜੀ ਲੈਂਡ ਤੁਹਾਨੂੰ ਸੂਟੇਬਲ ਹੈਗੀ ਗੋਲਫ ਲਈ। ਤੇ ਅਸੀਂ ਪੰਚਕੂਲੇ ਡਿਸਟ੍ਰਿਕਟ 'ਚ ਜਿੱਥੇ ਵੀ ਇਹ ਜ਼ਮੀਨ ਅਲੋਟ ਕਰਨਗੇ, ਮੋਟਰੇਬਲ ਹੋਣੀ ਚਾਹੀਦੀ ਹੈ, ਕਿਉਂਕਿ ਉੱਥੇ ਫਿਰ ਸਿੱਖਣ ਲਈ ਬੰਦੇ ਨੂੰ ਪਹੁੰਚਣਾ ਕਰਨਾ ਜਿਹੜਾ ਹੈ ਆਸਾਨ ਰਹਿੰਦਾ ਹੈ।
ਅੱਛਾ ਗੁਪਤਾ ਜੀ, ਹਰਿਆਣੇ ਦੀ ਆਪਾਂ ਗੱਲ ਕਰੀਏ, ਤੁਸੀਂ ਕਿਹਾ ਕਿ ਹਰ ਇੱਕ ਜ਼ਿਲ੍ਹੇ 'ਚ ਤੁਹਾਡੀ ਕੋਸ਼ਿਸ਼ ਰਹੂਗੀ ਕਿ ਅੱਗੇ ਇਸ ਤੋਂ ਅਗਲਾ ਟੀਚਾ ਹੈ ਨਾ। ਹਰਿਆਣੇ 'ਚ ਆਮ ਤੌਰ ਤੇ ਕੁਸ਼ਤੀ ਦੀ ਗੱਲ ਹੁੰਦੀ ਹੈ ਜਾਂ ਹੋਰ ਜਿਹੜੀ ਕਬੱਡੀ ਹੋਵੇ, ਇਸ ਤਰ੍ਹਾਂ ਦੀਆਂ ਖੇਡਾਂ ਦੀ ਗੱਲ ਹੁੰਦੀ ਹੈ, ਤਾਂ ਉੱਥੇ ਗੋਲਫ ਨੂੰ ਤੁਸੀਂ ਜਿਵੇਂ ਐਸਟੈਬਲਿਸ਼ ਕਰਨਾ ਚਾਹੁੰਦੇ ਹੋ, ਚੈਲੰਜਸ ਕੀ ਰਹਿਣਗੇ?
ਦੇਖੋ ਜੀ, ਇੱਕ ਚੰਗੀ ਗੱਲ ਕੀਤੀ ਤੁਸੀਂ, ਕੁਸ਼ਤੀ ਦੀ ਗੱਲ ਕੀਤੀ ਤੇ ਕ੍ਰਿਕਟ ਦੀ ਗੱਲ ਕੀਤੀ ਤੇ ਬਾਕੀ ਗੱਲ ਕੀਤੀ। ਕ੍ਰਿਕਟ ਦਾ, ਕੁਸ਼ਤੀ ਦਾ ਤੇ ਗੋਲਫ ਦਾ ਕਾਫੀ ਇੱਕ ਆਪਸ 'ਚ ਮੇਲ ਜੋਲ ਹੈਗਾ। ਜਿਹਨੂੰ ਕ੍ਰਿਕਟ ਚੰਗੀ ਆਂਦੀ ਹੈ, ਉਹ ਗੋਲਫ ਚੰਗਾ ਖੇਡਦਾ ਹੈ। ਜਿਹਨੂੰ ਕੁਸ਼ਤੀ ਚੰਗੀ ਆਂਦੀ ਹੈ, ਉਹ ਵੀ ਗੋਲਫ 'ਚ ਚੰਗਾ ਖੇਡਦਾ, ਕਿਉਂਕਿ ਜਿਹੜਾ ਪਹਿਲਾ ਸ਼ਾਟ ਹੈ, ਉਹ ਕਈ ਲੋਕ 350 ਗਜ ਤੋਂ ਲੈ ਕੇ 375 ਗਜ, 400 ਗਜ ਤੱਕ ਵੀ ਖਿੱਚ ਦਿੰਦੇ ਆ। ਉਹਦੇ ਬਾਅਦ ਸ਼ਾਰਟ ਗੇਮ ਹੁੰਦੀ ਹੈ, ਜਿਹੜੀ ਗ੍ਰੀਨ ਦੇ ਨੇੜੇ ਤੇੜੇ ਹੁੰਦੀ ਹੈ, ਤੇ ਉਹ ਫਿਰ ਉਹ ਸਿੱਖ ਜਾਂਦੇ ਆ। ਇੰਨੀ ਕੋਈ ਬੋਲੀ ਬਾਤੀ ਗੱਲ ਨਹੀਂ ਕਿ ਵੀ ਜਿਹੜਾ ਸਿੱਖ ਨਹੀਂ ਸਕਦੇ, ਪਰ ਉਹਨਾਂ ਨੂੰ ਇੱਕ ਐਜ ਹੈ ਤੇ ਉਹ ਥੋੜ੍ਹਾ ਜਿਹਾ ਅੱਛੀ ਗੇਮ ਖੇਡਦੇ ਆ।
ਜੀ ਅੱਛਾ, ਤੁਹਾਡੇ AGS ਦੇ ਨਾਲ ਹੋਰ ਕੌਣ-ਕੌਣ ਜਿਹੜਾ ਤੁਹਾਡਾ ਪਾਰਟਨਰਸ ਕੌਣ-ਕੌਣ ਹੋਣਗੇ ਇਸ ਟੂਰਨਾਮੈਂਟ 'ਚ?
ਇਸ ਟੂਰਨਾਮੈਂਟ 'ਚ ਜੀ ਦੇਖੋ, ਇੱਕ ਤੇ ਮੁਹਾਲੀ ਸਿਟੀ ਸੈਂਟਰ ਵਾਲੇ ਹੈਗੇ, ਜਿਹੜੇ ਮੁਹਾਲੀ 'ਚ ਕਾਫੀ ਇਹਨਾਂ ਨੇ ਏਅਰਪੋਰਟ ਦੇ ਕੋਲ ਕਾਫੀ ਪ੍ਰੋਜੈਕਟ ਲਏ ਹੈ, ਉਹਨਾਂ ਨੇ ਸਾਨੂੰ ਮੇਨ ਸਪਾਂਸਰ ਸਾਡੇ ਹੈਗੇ, ਤੇ ਅਨੀਸ਼ ਅਰੋੜਾ ਜੀ ਨੇ ਬੜੀ ਮਦਦ ਕੀਤੀ, ਉਹ ਆਪ ਖੁਦ ਗੋਲਫ ਬੜਾ ਚੰਗਾ ਖੇਡਦੇ ਹੈ। ਦੂਜਾ, ਉਹਨਾਂ ਨੇ ਸਾਡੀ ਐਮੇਚਿਓਰ ਗੋਲਫਰ ਰੇਂਜ ਦੀ ਜਿਹੜੀ ਜ਼ਮੀਨ ਹੈ, ਉਹਦੀ ਸਰਚ 'ਚ ਉਹਨਾਂ ਨੂੰ ਅਸੀਂ ਕੰਮ ਦਿੱਤਾ ਹੈ ਤੇ ਉਹਨੂੰ ਡਿਵੈਲਪ ਕਰਨ ਲਈ ਵੀ ਕੰਮ ਦਿੱਤਾ ਹੈ। ਦੂਜਾ, ਸਾਡੇ ਐਸੋਸੀਏਟਿਡ ਹੈਗੇ ਇੱਕ ਆਰਕੀਟੈਕਟ CP ਕੌਸ਼ਲ ਜੀ, ਜਿਨ੍ਹਾਂ ਨੇ ਬਹੁਤ ਵੱਡੇ ਪ੍ਰੋਜੈਕਟ ਕੀਤੇ ਤੇ ਗੋਲਫ ਕੋਰਸ ਵੀ ਡਿਜ਼ਾਈਨ ਕੀਤਾ ਹੈ, ਤੇ ਉਹ ਸਾਡੇ ਲਈ ਗੋਲਫ ਰੇਂਜ ਨੂੰ ਬਣਾਉਣ ਲਈ ਮਦਦ ਕਰ ਰਹੇ ਹੈ। ਤੇ ਇੱਕ ਸਾਡੇ ਨਾਲ ਵਿਵੇਕ ਕਪੂਰ ਜੀ ਹੈ, ਜਿਹੜੇ ਜਲ ਦੇ ਮਾਲਿਕ ਹੈ, ਜਲ ਬਾਥਰੂਮ ਫਿਟਿੰਗਸ ਦੇ, ਤੇ ਉਹ ਸਾਡੇ ਨਾਲ ਪਾਰਟੀਸਪੇਟ ਕਰ ਰਹੇ ਆ, ਉਹ ਸਾਨੂੰ ਕਾਫੀ ਮਦਦ ਕਰ ਰਹੇ ਹੈ। ਤੀਜਾ ਇੱਕ ਬਹੁਤ ਹੀ ਇੰਟਰਸਟਿੰਗ ਹੈ, ਜੀਆ ਡਾਇਮੰਡ ਦੇ ਹੁਕਮ ਗੋਇਲ ਜੀ ਹੈਗੇ, ਉਹਨਾਂ ਨੇ ਬੜਾ ਮਦਦ ਕਰ ਰਹੇ ਸਾਡੀ ਇਹਦੇ 'ਚ ਸਾਰੇ, ਤੇ ਇਹ ਤਿੰਨੇ ਮੇਨ ਸਪਾਂਸਰ ਸਾਡੇ ਟੂਰਨਾਮੈਂਟ ਦੇ ਹੈਗੇ।
ਜੀ ਅੱਛਾ, ਕਦੋਂ ਤੋਂ ਕਦੋਂ ਤੱਕ ਹੈ ਜੀ ਟੂਰਨਾਮੈਂਟ?
ਇਹ ਜੀ ਸਵੇਰੇ 7, 7:30 ਵਜੇ ਸ਼ੁਰੂ ਹੋ ਜਾਏਗਾ ਤੇ ਤਕਰੀਬਨ 1:30 ਵਜੇ ਤੱਕ ਨਿਬੜ ਜਾਏਗਾ।
ਡੇਟਸ ਦੁਬਾਰਾ ਦੱਸ।
9 ਫਰਵਰੀ ਨੂੰ, ਸੰਡੇ ਨੂੰ ਜੀ।
ਤੇ ਕਦੋਂ ਤੱਕ ਚੱਲਣਾ ਹੈ?
ਇਹ ਚੱਲੇਗਾ ਜੀ 9 ਫਰਵਰੀ ਸੰਡੇ ਨੂੰ 7 ਵਜੇ ਸ਼ੁਰੂ ਹੋ ਕੇ ਤੇ ਤਕਰੀਬਨ 12:30 ਵਜੇ ਗੇਮ ਖਤਮ ਹੋ ਜਾਏਗਾ। ਉਹਦੇ ਬਾਅਦ ਸਾਡੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਣਗੇ ਤੇ One day ਹੈ ਜੀ।
One day, one day.
ਔਰ ਵਿਨੀਤ ਗਰਗ ਜੀ IAS ਹੈ, Additional Chief Secretary Education Department ਦੇ, ਉਹ ਸਾਡੇ ਚੀਫ ਗੈਸਟ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਪੰਚਕੂਲਾ ਦੇ ਵਿੱਚ ਜਿਹੜਾ ਇਹ ਹੋਣ ਜਾ ਰਿਹਾ ਗੋਲਫ ਦਾ ਟੂਰਨਾਮੈਂਟ ਤੇ ਉਸ ਬਾਰੇ ਦੱਸਿਆ ਸੁਰੇਸ਼ ਕੁਮਾਰ ਗੁਪਤਾ ਜੀ ਨੇ ਕਿਸ ਤਰ੍ਹਾਂ ਦੇ ਨਾਲ ਇਸ ਵਾਰ ਦੇ ਐਡੀਸ਼ਨ 'ਚ ਕੀ ਕੀ ਖਾਸ ਰਹਿਣ ਵਾਲਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.